Dil Dar Bande channel ਤੇ ਸਾਰੇ ਹੀ ਦੋਸਤਾਂ ਦਾ, ਘੋੜਾ ਪਾਲਕ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿਣਾ। ਸਭ ਤੋਂ ਪਹਿਲਾਂ ਦੋਸਤੋ, ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਲੋਹੜੀ ਤੇ ਮਾਘੀ ਦੀਆਂ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ। ਸਾਡੇ ਦਿਲਦਾਰ ਬੰਦੇ ਚੈਨਲ ਦੀ ਪੂਰੀ ਟੀਮ ਵੱਲੋਂ ਤੁਹਾਨੂੰ ਇੱਕ ਵਾਰ ਫੇਰ ਲੋਹੜੀ ਤੇ ਮਾਘੀ ਦੀਆਂ ਮੈਂ ਲੱਖ ਲੱਖ ਮੁਬਾਰਕਾਂ ਦਿੰਨਾ। ਤੇ ਮਿੱਤਰੋ, 40 ਮੁਕਤਿਆਂ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ 'ਚ ਆਪਾਂ ਮੌਜੂਦ ਹਾਂ ਤੇ ਮਾਘੀ ਵਾਲੇ ਮੇਲੇ ਦੀ ਨਾ ਅੱਜ ਸ਼ੁਰੂਆਤ ਹੋ ਚੁੱਕੀ ਆ। 10 ਤਰੀਕ ਦਾ ਮਾਹੌਲ ਆ, ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਕੁ ਜਾਨਵਰ ਪਹੁੰਚੇ ਆ। ਤੇ ਜਿਹੜੇ ਅੱਜ ਤੁਹਾਨੂੰ ਜਾਨਵਰ ਮੈਂ ਦਿਖਾਉਣੇ ਆ, 5-6 ਜਾਨਵਰ ਦਿਖਾਊਂਗਾ ਇਸ ਵੀਡੀਓ 'ਚ। ਤੇ ਇਹ ਮਿੱਤਰੋ ਜਾਨਵਰ ਨਾ ਸੇਲ ਆ ਤੇ 10 ਤਰੀਕ ਦਾ ਮਾਹੌਲ ਆ ਤੇ ਮੰਡੀ ਚੱਲੂਗੀ 17 18 ਤਰੀਕ ਤੱਕ, 18 ਤੱਕ ਹੀ ਚੱਲੂਗੀ। ਤੇ ਵੱਧ ਤੋਂ ਵੱਧ ਆਪੋ ਆਪਣੇ ਜਾਨਵਰ ਲੈ ਕੇ ਸਾਰੇ ਭਰਾ ਇਸ ਮੇਲੇ 'ਚ ਪਹੁੰਚੋ, ਹਾਜ਼ਰੀ ਲਵਾਓ। ਤੇ ਜੇ ਕਿਸੇ ਵੀਰ ਭਰਾ ਨੇ ਨਵਾਂ ਘੋੜਾ, ਵਛੇਰੀ, ਵਛੇਰਾ ਖਰੀਦਣਾ ਹੋਵੇ ਤਾਂ ਉਹ ਵੀ ਜ਼ਰੂਰ ਆ ਕੇ ਹਾਜ਼ਰੀ ਲਵਾਇਓ। ਦਿਨੋਂ ਦਿਨ ਮੰਡੀ ਨੇ ਭਰੀ ਜਾਣਾਗਾ। ਅੱਜ 10 ਤਰੀਕ ਨੂੰ ਸ਼ਾਮ ਨੂੰ ਕਾਫੀ ਜ਼ਿਆਦਾ ਜਾਨਵਰ ਪਹੁੰਚ ਜਾਣੇ ਆ, ਕੱਲ੍ਹ ਨੂੰ ਇਦੋਂ ਜ਼ਿਆਦੇ ਹੋ ਜਾਣਗੇ, ਪਰਸੋਂ ਨੂੰ। ਤੇ ਲੋਹੜੀ ਮਾਘੀ ਵਾਲੇ ਦਿਨ ਤਾਂ ਤੁਹਾਨੂੰ ਪਤਾ ਹੀ ਆ ਵੀ ਵਾਧੂ ਰਸ਼ ਹੋ ਜਾਣਾਗਾ, ਜਾਨਵਰ ਵੀ ਵਾਧੂ ਆ ਜਾਣੇ ਆ ਤੇ ਘੋੜਾ ਪ੍ਰੇਮੀ ਵੀ ਆਉਣਗੇ। ਤੇ ਹੁਣ ਆਪਾਂ ਨਾ ਜਿਹੜੇ 5-4 ਜਾਨਵਰ ਇਹ ਸੇਲ ਆ ਤੇ ਮਾਲਕਾਂ ਨਾਲ ਮੈਂ ਕਰਾਉਣਾ ਗੱਲਬਾਤ, ਤੁਸੀਂ ਬਣੇ ਰਹੋ ਵੀਡੀਓ 'ਚ। ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਲਾਈਕ ਕਰ ਲਓ, YouTube channel ਦਿਲਦਾਰ ਬੰਦੇ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਲਿਓ। ਆਜੋ ਫਿਰ ਮਿੱਤਰੋ, ਆਪਾਂ ਇਹਨਾਂ ਘੋੜੀਆਂ ਬਾਰੇ ਕਰਦੇ ਹਾਂ ਮਾਲਕਾਂ ਨਾਲ ਗੱਲਬਾਤ। ਆਜੋ ਫਿਰ ਮਿੱਤਰੋ, ਮਾਲਕ ਤੋਂ ਪੁੱਛਦੇ ਹਾਂ ਇਸ ਦਾ ਕੀ ਬਲੱਡ ਲਾਈਨ ਆ, ਇਹਦੇ ਖਾਨਦਾਨ ਬਾਰੇ ਕਰਦੇ ਹਾਂ ਗੱਲਬਾਤ। ਹੋਰ ਕੀ ਹਾਲ ਆ ਭਰਾ?
ਠੀਕ ਹੈ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਤਾਂ ਭਰਾ ਇਹ ਦੱਸੋ ਵੀ ਤੁਸੀਂ ਕਿਹੜੀ ਜਗ੍ਹਾ ਤੋਂ ਆਪਣੇ ਜਾਨਵਰ ਲੈ ਕੇ ਮਾਘੀ ਮੇਲਾ 2025 ਚ ਪਹੁੰਚੇ ਆ?
ਹਾਂਜੀ, ਆਪਣਾ ਤਲਵੰਡੀ ਸਾਬੋ ਦੇ ਨਾਲ ਜੀ, ਦਮਦਮਾ ਸਾਹਿਬ ਦੇ ਨਾਲ ਮਲਕਾਣਾ ਪਿੰਡ ਹੈ।
ਮਲਕਾਣਾ ਪਿੰਡ।
ਹਾਂਜੀ।
ਤੇ ਬਾਈ ਤੈਨੂੰ ਯਾਰ ਇਹ ਸ਼ੌਂਕ ਕਿਵੇਂ ਪਿਆ ਗਾ, ਪਹਿਲਾਂ ਤਾਂ ਇਹ ਦੱਸ।
ਇਹ ਪਹਿਲਾਂ ਤੋਂ ਸੀਗੀਆਂ ਜੀ ਦਾਦੇ ਹੋਰਾਂ ਦੇ ਕੋਲ।
ਅੱਛਾ।
ਉਹਨਾਂ ਨੇ ਵੇਚਤੀਆਂ ਸੀਗੀਆਂ, ਉਦੋਂ ਬਾਅਦ ਚੋਂ ਲੈ ਕੇ ਆਂਦੀ ਸੀ ਬਸੇਰੀ।
ਠੀਕ ਆ, ਜਾਣੀ ਕਿ ਖਾਨਦਾਨੀ ਸ਼ੌਂਕ ਆ ਤੁਹਾਨੂੰ।
ਹਾਂਜੀ।
ਤੇ ਹੁਣ ਫਿਰ ਸਕੂਲ ਸ਼ਕਾਲ ਦੀ ਪੜ੍ਹਾਈ ਛੱਡਿਆ ਆ 2-4 ਦਿਨ?
ਹਾਂਜੀ।
ਠੀਕ ਆ। ਤੇ ਇਹ ਘੋੜੀ ਦੀ ਡਿਟੇਲ ਦੱਸ ਭਰਾ।
ਇਹ ਤੂਫਾਨ ਲਾਈਨ ਦੀ ਹੈ ਜੀ, 61 ਇੰਚ ਹਾਈਟ ਹੈ ਜੀ ਇਹਦੀ।
ਠੀਕ ਆ।
ਮੌਕੇ ਤੇ ਹੀਟ ਚ ਹੈ।
ਤੇ ਵਾਲ ਭੌਰੀਆਂ ਦੀ ਸਾਫ਼ ਆ?
ਹਾਂਜੀ, ਸਾਫ਼ ਹੈ ਜੀ।
ਸਵਾਰੀ ਸੂਰੀ ਕਰਾਉਂਦੀ ਆ?
ਹਾਂਜੀ, ਕਰਾਉਂਦੀ।
ਠੀਕ ਆ। ਤੇ ਇਹ ਕਿੰਨੇ ਦੀ ਛੱਡ ਦੇਗਾ?
ਇਹ 1.10 ਦੀ।
ਠੀਕ ਆ। ਤੇ ਮੌਕੇ ਦੀ ਇਹ ਹੁਣ ਖਾਲੀ ਆ?
ਮਾਨ ਤਾਨ ਪੂਰਾ ਹੋਊਗਾ ਜੀ। ਹਾਂਜੀ, ਖਾਲੀ, ਹੀਟ ਚ ਹੈ ਜੀ।
ਹੀਟ 'ਚ ਆ, ਖਾਲੀ ਆ ਮੌਕੇ ਦੀ। ਲਓ ਭਰਾ, ਕਿਸੇ ਦੇ ਵੀ ਇਹ ਘੋੜੀ ਪਸੰਦ ਆਉਂਦੀ ਹੋਵੇ ਨਾ, ਆਪਣੇ ਮਨਪਸੰਦ ਦੇ ਘੋੜੇ ਤੋਂ ਤੁਸੀਂ ਮੇਟ ਕਰਾ ਸਕਦੇ ਆ।
ਹਾਂਜੀ
ਮੌਕੇ ਦੀ ਇਹ ਖਾਲੀ ਆ, ਇਸ ਟਾਈਮ ਹੀਟ 'ਚ ਆ। ਤੇ ਕੱਲ੍ਹ ਆ ਗਏ ਸੀਗੇ ਮੇਲੇ 'ਚ?
ਹਾਂਜੀ, ਕੱਲ੍ਹ ਆਥਣੇ ਆਏ ਸੀ।
ਠੀਕ ਆ, ਠੀਕ ਆ।
ਤੇ ਇਹ ਕਿੰਨੇ ਕੁ ਦੀ ਛੱਡ ਦੇਗਾ?
ਇਹ 1.10 ਤੱਕ ਜਾਊਗੀ ਜੀ, ਪੂਰਾ ਮਾਨਤਾਨ ਕਰਾਂਗੇ।
ਠੀਕ ਆ, 1.10 ਤੱਕ ਜਾਊ, ਪੂਰਾ ਮਾਨਤਾਨ ਕਰ ਦੇਣਗੇ। ਤੇ ਆ ਜਾ ਬਾਈ ਅੱਗੇ, ਫਿਰ ਹੋਰ ਵਿਖਾਉਣੇ ਆਗੇ ਜਾਨਵਰ ਕਿੰਨੇ ਆ ਤੇਰੇ ਕੋਲੇ।
ਆ ਲਓ।
ਲਓ ਮਿੱਤਰੋ, ਇਹਦੇ ਤੇ ਨਾ ਮੈਂ ਇੱਕ ਵਾਰੀ ਇੱਧਰ ਦੀ ਨਿਗਾਹ ਮਰਾਉਣਾ ਤੁਹਾਡੀ ਘੋੜੀ ਤੇ।
ਹੂੰ।
ਆ ਜਾ ਪੁੱਤ ਓਏ, ਚੱਕ ਲਾ ਮੂੰਹ ਤਾਂ ਨੂੰ। ਦੇਖੋ ਮਿੱਤਰੋ, ਆ ਇਹਦੇ ਮਾਰ ਕੇ ਆ, ਇੱਕ ਪੈਰ ਹੀ ਆ ਇਹਦਾ ਚਿੱਟਾ ਹਨਾ, ਤੇ ਮੱਥੇ ਬਲੇਜ।
ਹਾਂਜੀ, ਇੱਕ ਪੈਰੀ। ਮੱਠੇ ਪਟਾਈ।
ਹਾਂ ਹਾਂ, ਤੇ ਆਹ ਘੋੜੀ ਆ ਮਿੱਤਰੋ, ਕਰ ਲਓ ਇਹਦੇ ਬਾਰੇ ਸੰਪਰਕ ਜੇ ਕਿਸੇ ਦੇ ਇਹ ਪਸੰਦ ਆਉਂਦੀ ਆ। ਤੇ ਇਹ ਤੋਂ ਇਲਾਵਾ ਇੱਕ ਹੋਰ ਆ ਜਾਨਵਰ ਆਇਆ, ਇੱਧਰ ਆ ਗਿਆ। ਇਹ ਚੰਬੀ ਆ ਗਈ ਬਾਈ।
ਹਾਂਜੀ, ਇਹ ਕਾਲੀ ਚੰਬੀ ਆ ਗਈ।
ਠੀਕ ਆ, ਕਾਲੀ ਚੰਬੀ। ਇਹਦੀ ਹਾਈਟ ਕਿੰਨੀ ਹੋਊ ਬਾਈ?
ਇਹਦੀ 60 ਹੈ ਜੀ।
60। ਲੈਂਥ ਦੀ ਚੰਗੀ ਆ ਹਨਾ।
ਹਾਂਜੀ।
ਤੇ 2 ਮਹੀਨਿਆਂ ਦੀ ਗੱਭ ਆ ਗਈ।
ਹਾਂਜੀ।
ਕਿਹੜੇ ਘੋੜੇ ਤੋਂ ਗੱਭ ਆ ਇਹ?
ਇਹ ਸੂਰਜ ਦੇ ਪੁੱਤ ਤੋਂ ਜੀ।
ਸੂਰਜ ਦੇ ਪੁੱਤ ਤੋਂ।
ਹਾਂਜੀ।
ਠੀਕ ਆ, ਠੀਕ ਆ। ਤੇ ਚੈੱਕ ਪਾਸ ਹੋ ਗਈ ਇਹ ਹੁਣ?
ਨਾ ਜੀ, ਹੋਈ ਨਹੀਂ ਜੀ ਇੱਕ ਜੀ।
ਊਂ ਸੋਨੂੰ ਪਤਾ ਹੈ ਵੀ ਜਿਹੜਾ ਕੋਈ ਭਰਾ ਖਰੀਦਣੀ ਚਾਹੁੰਦਾ ਹੋਵੇ ਆ ਕੇ ਚੈੱਕ ਕਰਾ ਕੇ ਲਿਜਾ ਸਕਦਾ, ਵੀ ਜੇ ਗੱਭਣ ਹੋਈ ਤਾਂ ਉਹ ਜਿਹਾ ਰੇਟ ਹੋ ਜੂ।
ਹਾਂਜੀ।
ਹਾਂ, ਤੇ ਹੁਣ ਇਹ ਤੁਸੀਂ ਜਿਹੜੇ ਹਿਸਾਬ ਨਾਲ ਗੱਭਣ ਦੱਸਦੇ ਹੋ, ਉਸ ਹਿਸਾਬ ਨਾਲ ਕੀ ਰੇਟ ਕਰਦੇ ਆ ਇਹਦਾ? 1.15 ਰੇਟ, 1.15 ਰੇਟ ਆ ਇਹਦਾ ਹੈ।
1.15 ਜੀ।
ਠੀਕ ਆ। ਤੇ ਬਾਲ ਭੌਰੀਆਂ ਦੀ ਇਹ ਵੀ ਸਾਫ ਆ ਬਾਈ?
ਇਹ ਵੀ ਸਾਫ ਹੈ।
ਠੀਕ ਆ, ਠੀਕ ਆ। ਤੇ ਸਵਾਰੀ ਸੂਰੀ ਕਿਵੇਂ ਕਰਾਉਂਦੀ ਆ?
ਚਾਲ ਜੀ, ਅਰੇਬੀਆ ਚਾਲ।
ਠੀਕ ਆ, ਠੀਕ ਆ, ਵਧੀਆ ਚਾਲ ਚੱਲਦੀ ਆ।
ਹਾਂਜੀ, ਦੋਨੇ ਚਾਲਾਂ ਤੁਰਦੀ।
ਜਿਵੇਂ ਕੋਈ ਭਰਾ ਤੇਰੇ ਵਾਂਗੂ ਛੋਟੀ ਉਮਰ ਦਾ ਬੱਚਾ ਕੋਈ ਖਰੀਦਣੀ ਚਾਹੁੰਦਾ ਹੋਵੇ, ਵਧੀਆ ਫਾਇਦੇਮੰਦ ਰਹੂ।
ਹਾਂਜੀ। ਹਾਂਜੀ। ਹਾਂਜੀ, ਸਹੀ ਹੈ, ਨਵੇਂ ਬੰਦੇ ਖਾਤਰ।
ਠੀਕ, ਨਵੇਂ ਬੰਦਿਆਂ ਖਾਤਰ ਨਾਲੇ ਰੇਟ ਸਹੀ ਆ ਹਨਾ, ਤੇ ਨਾਲੇ ਵੀ ਘੋੜੀ ਸਾਊ ਸੀਲ ਆ, ਸਾਊ ਸੀਲ ਦਾ ਆਏ ਆ ਨਾ।
ਹਾਂਜੀ, ਸਹੀ ਹੈ ਇਹ ਰੇਟ ਤਾਂ। ਹਾਂਜੀ।
ਹੁਣ ਨਵੀਂ ਪਨੀਰੀ ਨੂੰ ਸ਼ੌਂਕ ਵਧੀ ਜਾਂਦਾ ਦਿਨੋਂ ਦਿਨ।
ਹਾਂਜੀ।
ਤੇ ਆ ਜਾ ਬਾਈ ਅੱਗੇ ਦੱਸ ਹੋਰ ਕਿੰਨੇ ਜਾਨਵਰ। ਠੀਕ ਆ। ਚਾਹ ਬਣਾਈ ਜਾਂਦਾ ਬਾਈ ਫਿਰ? ਪਾਇਆ ਮੇਰਾ ਵੀ ਪਾਣੀ ਵਿੱਚ। ਠੀਕ ਆ, ਠੀਕ ਆ। ਆਈ ਆ ਮਿੱਤਰੋ, ਮੇਲੇ 'ਚ ਹਾਸੇ ਖੇਡੇ ਦਾ ਮਾਹੌਲ ਹੀ ਹੁੰਦਾਗਾ। ਤੇ ਆ ਗਈ ਆਪਣੀ ਨੀਲੀ ਚੰਬੀ ਹੈ।
ਹਾਂਜੀ, ਇਹ ਗੱਭਣ ਹੈ।
ਠੀਕ, ਇਹ ਗੱਭਣ ਆ ਗਈ।
ਹੂੰ।
ਇਹ ਕਿਹੜੇ ਘੋੜੇ ਤੋਂ ਗੱਭਣ ਆ?
ਇਹ
ਦੂਜੇ ਨੂੰ ਪਤਾ ਫਿਰ, ਤੇਰੇ ਡੈਡੀ ਨੂੰ।
ਉਧਰ ਪਤਾ ਜੀ।
ਠੀਕ ਆ, ਪੁੱਛ ਲਾ ਮਾੜਾ ਜਿਹਾ, ਕੋਈ ਨਹੀਂ ਕਿਹੜੇ ਤੋਂ ਗੱਭਣ ਆ।
ਕਿੱਧਰ ਬਾਈ?
ਲਓ ਦੋਸਤੋ, ਦੇਖੀ ਚੱਲੋ, ਤੇ ਇਹ ਦੱਸਦੇ ਆ ਭਰਾ ਵੀ ਕਿਹੜੇ ਤੋਂ ਗੱਭਣ ਆ।
ਇਹ ਨਵਾਬ ਘੋੜੇ ਤੋਂ ਗੱਭਣ ਹੈ।
ਨਵਾਬ ਤੋਂ ਗੱਭਣ ਹੈ।
ਹਾਂਜੀ।
ਠੀਕ ਆ ਦੋਸਤੋ, ਤੁਸੀਂ ਵੀਡੀਓ 'ਚ ਦੇਖੋ, ਬਾਡੀ ਬਣਤਰ ਦੀ ਮਜ਼ਬੂਤ ਆ ਪੂਰੀ ਘੋੜੀ।
ਲਓ ਦੇਖੋ ਦੋਸਤੋ, ਪਿੱਠ ਪੂੜਾ ਕਿੰਨਾ ਚੰਗਾ ਲੱਗਿਆਗਾ, ਚੱਕਵੇਂ ਪਿੱਠ ਪੂੜੇ ਦੀ ਆ। ਗਰਦਨ ਗੁਰਦਨ ਚੈੱਕ ਕਰੋ। ਤੇ ਬਾਲ ਭੌਰੀਆਂ ਦੀ ਇਹ ਸਾਫ਼ ਆ ਬਾਈ?
ਸਾਫ ਹੈ ਜੀ, 63 ਇੰਚ ਹਾਈਟ ਹੈ ਜੀ।
ਹਾਈਟ ਇਹਦੀ 63 ਇੰਚ ਆ।
ਹਾਂਜੀ।
ਠੀਕ ਆ। ਤੇ ਇਹਦੀ ਡਿਮਾਂਡ ਫਿਰ?
ਇਹ ਫੋਨ ਤੇ ਕਰਾਂਗੇ।
ਇਹਦੀ ਡਿਮਾਂਡ ਫੋਨ ਤੇ ਕਰਨਗੇ।
ਹਾਂਜੀ, ਜੇ ਕੋਈ ਸੱਜਣ ਪਿਆਰਾ ਆ ਗਿਆ।
ਠੀਕ ਆ, ਠੀਕ ਆ। ਤੇ ਮਾਨ ਤਾਨ ਕਰਦੀ ਪੂਰਾ।
ਮਾਨਤਾਨ ਫੁੱਲ ਜੀ।
ਠੀਕ ਆ, ਠੀਕ ਆ। ਤੇ ਬਾਲ ਭੌਰੀਆਂ ਦੇ ਤਾਂ ਤਕਰੀਬਨ ਜਾਨਵਰ ਮਿੱਤਰੋ ਇਹਨਾਂ ਕੋਲੇ ਸਾਰੇ ਹੀ ਸਾਫ਼ ਆ ਗਏ।
ਸਾਰੀ ਸਾਫ ਹੈ ਜੀ।
ਤੇ ਇਹ ਸਵਾਰੀ ਸੂਰੀ ਦਾ ਇਹ ਵੀ ਵਧੀਆ ਕਰਾਉਂਦੀ ਹੋ?
ਹਾਂਜੀ, ਸਾਰੀਆਂ ਕਰਾਉਂਦੇ।
ਠੀਕ ਆ। ਸਾਊ ਸੀਲ ਆ ਇਹ ਵੀ?
ਹਾਂਜੀ, ਸਾਰੀਆਂ ਸੀਲ ਹੈ।
ਠੀਕ ਆ, ਠੀਕ ਆ। ਆ ਜਾ ਫਿਰ ਬਾਈ, ਇੱਧਰ ਆ ਜਾ, ਕੈਮਰੇ ਦੇ ਅੱਗੇ ਰਹਿ ਤੂੰ ਮਾੜਾ ਜਿਹਾ, ਘੋੜੀ ਕੋਲੇ ਜਾਇਆ ਕਰ।
ਇਹ ਵੀ ਗੱਭਣ ਹੈ ਜੀ।
ਇਹ ਵੀ ਗੱਭਣ?
ਹਾਂਜੀ, ਦੋਨੇ ਇੱਕ ਘੋੜੇ ਤੋਂ ਗੱਭਣ ਹੈ ਜੀ ਇਹ।
ਅੱਛਾ, ਉਸੇ ਘੋੜੇ ਤੋਂ ਹੀ ਇਹ ਗੱਭਣ।
ਹਾਂਜੀ।
ਠੀਕ ਆ, ਠੀਕ ਆ। ਲਓ ਮਿੱਤਰੋ, ਇਹ ਦੇਖ ਲਓ ਘੋੜੀ ਤੇ ਇਹਦੀ ਹਾਈਟ।
ਇਹਦੀ ਹਾਈਟ 62 63 ਹੈ ਜੀ ਇਹਦੀ ਵੀ।
ਲਓ ਮਿੱਤਰੋ, ਦੇਖ ਲਓ ਘੋੜੀ ਚੰਗੀ ਹੈਗੀ, ਪਿੱਠ ਪੂੜੇ ਦੀ ਸ਼ੌਕੀਨ, ਉੱਚੀ ਲੰਮੀ ਘੋੜੀ ਆ, ਚੰਗੀ ਹਾਈਟ ਦੀ ਹੈਗੀ। ਤੇ ਇਹਦਾ ਵੀ ਰੇਟ ਫਿਰ ਫੋਨ ਤੇ ਹੀ ਕਰੋਗੇ ਹੈਂ?
ਫੋਨ ਤੇ ਹੋਊਗਾ ਜੀ ਇਹਦਾ ਵੀ।
ਠੀਕ ਆ। ਇਹ ਕਿੰਨੇ ਚਿਰ ਦੀ ਗੱਭਣ ਆ ਗਈ ਹੁਣ?
ਇਹ
ਚੈੱਕ ਪਾਸ ਹੋ ਗਈ ਇਹ ਵੀ?
ਹਾਂਜੀ, ਦੋਨੇ ਚੈੱਕ ਪਾਸ ਹੈ ਜੀ।
ਠੀਕ ਆ, ਠੀਕ ਆ। ਬਾ ਕੋਈ ਨਹੀਂ ਫਿਰ, ਜੇ ਚੈੱਕ ਪਾਸ ਆ ਫਿਰ ਤਾਂ ਕੋਈ ਚੱਕਰ ਨਹੀਂ। ਤੇ ਇੱਕ ਆਹ ਨੁਕਰੀ ਬੱਚੀ ਆ ਗਈ, ਇਹ ਕਿਹੜੇ ਘੋੜੇ ਦੀ ਬੱਚੀ ਆ ਗਈ?
ਹਾਂਜੀ। ਉਸ
ਇਹ ਆਹ ਦੇਖੋ ਮਿੱਤਰੋ, ਨੁਕਰੀ ਬੱਚੀ ਆ ਗਈ। ਇਹਦੀ ਵੀ ਤੁਹਾਨੂੰ ਡਿਟੇਲ ਲੈ ਕੇ ਦੱਸਦੇ ਆ। ਪਹਿਲਾਂ ਤੁਸੀਂ ਨਾ ਵਛੇਰੀ ਦੇਖੋ ਮਿੱਤਰੋ, ਵਛੇਰੀ ਬਹੁਤ ਹੀ ਘੈਂਟ ਵਛੇਰੀ ਆ। ਆ ਯੂਪੀ ਵਾਲੇ ਭਰਾ ਵੀ ਮਾਰਦੇ ਆ ਇਹਦੇ ਕੋਲੇ ਗੇੜੇ ਤੇ ਗੇੜਾ। ਤੇ ਦੇਖੋ ਕਿਹਦੇ ਕਰਮਾਂ 'ਚ ਇਹ ਵਛੇਰੀ ਜਾਣੀ ਹੈਗੀ ਤੇ ਕਿਹਦੀ ਝੋਲੀ 'ਚ ਇਹਦਾ ਰੱਸਾ ਪੈਣਾ। ਵੇਖੋ ਵਛੇਰੀ ਬਹੁਤ ਘੈਂਟ ਵਛੇਰੀ ਆ, ਵੱਡੀ ਚੰਗੀ ਘੋੜੀ ਬਣਨ ਵਾਲੀ ਆ ਇਹ। ਤੇ ਬਾਈ ਇਹ ਸਪੋਰਟਲੈਸ ਆ?
ਹਾਂਜੀ, ਕੋਹੇ ਨੂਰ ਦੀ ਬੱਚੀ ਹੈ ਜੀ।
ਠੀਕ ਆ। ਆਏ ਨੂੰ ਕਰੀ ਮਾੜਾ ਜਿਹਾ ਮੂੰਹ ਇਹਦਾ ਇੱਧਰ ਦੀ ਕੱਢ ਲਾ।
ਕੋਹੇ ਨੂਰ ਦੀ।
ਕੋਹੇ ਨੂਰ ਦੀ ਆ ਇਹ?
ਹਾਂਜੀ।
ਠੀਕ ਆ। ਕੋਹੇ ਨੂਰ ਘੋੜੇ ਦੀ ਬੱਚੀ ਆ ਇਹ।
ਹਾਂਜੀ।
ਠੀਕ ਆ। ਕਨਫਰਮ ਕਰਾਉਂਗੇ ਜੇ ਕੋਈ ਭਰਾ ਕਵੇ?
ਹਾਂਜੀ ਹਾਂਜੀ। ਹਾਂਜੀ।
ਠੀਕ ਆ। ਲਓ ਮਿੱਤਰੋ, ਆਹ ਹੁੰਦੀ ਆ ਗੱਲ। ਤੇ ਨੁਕਰੀ ਬੱਚੀ ਦੇਖੋ, ਸਿਰਾ ਗੱਲਬਾਤ ਲੱਗੀ ਪਈ ਆ। ਯੂਪੀ ਵਾਲੇ ਦਿੰਦੇ ਆ ਇਹਦੇ ਆਲੇ ਦੁਆਲੇ ਗੇੜੇ। ਤੇ ਬਾਲ ਭੌਰੀਆਂ ਦੀ ਤਾਂ ਇਹ ਵੀ ਬਾਈ ਸਾਫ ਹੀ ਆ।
ਹਾਂਜੀ, ਸਾਰੀਆਂ ਸਾਫ ਹੈ ਜੀ।
ਤੇ ਕੰਨਾਂ ਕੁੰਨਾਂ ਦੀ ਵੇਖੋ ਮਿੱਤਰੋ, ਇਹਦੀ ਬਣਤਰ ਦੇਖੋ, ਸੋਹਣੀ ਸ਼ੌਕੀਨ ਵਛੇਰੀ ਆ। ਤੇ ਰੇਟ ਇਹਦਾ ਭਰਾ ਫੋਨ ਤੇ ਹੀ ਕਰਨਗੇ। ਤੇ ਬਾਈ ਮਾਨ ਤਾਨ ਪੂਰਾ ਕਰਦੀ ਫੋਨ ਤੇ ਵੀ ਜਿਹੜੇ ਆਂਦਾ ਜਾਨਵਰਾਂ ਦਾ, ਠੀਕ ਆ ਨਾ?
ਮਾਨਤਾਨ ਫੁੱਲ ਜੀ। ਹਾਂਜੀ, ਮਾਨਤਾਨ ਫੁੱਲ ਹੋਊ।
ਹਾਂ, ਜਿਹੜਾ ਆਪਣੇ ਚੈਨਲ ਤੋਂ ਵੇਖ ਕੇ ਆਊਗਾ ਜਾਂ ਫੋਨ ਲਾਊਗਾ ਤੇ ਪੂਰਾ ਮਾਨ ਤਾਨ ਕਰਿਓ।
ਹਾਂਜੀ। ਖੜ।
ਤੇ ਲਓ ਮਿੱਤਰੋ, ਇਹ ਨਾ ਪਹਿਲੇ ਦਿਨ ਦੀ ਸ਼ੁਰੂਆਤ ਆ ਗਈ, ਮਾਘੀ ਮੇਲਾ 2025 ਦੀ ਸ਼ੁਰੂਆਤ ਆ ਗਈ ਪਹਿਲੇ ਦਿਨ ਦੀ। 10 ਤਰੀਕ ਦਾ ਇਹ ਮਾਹੌਲ ਆ ਗਿਆ, ਤੁਹਾਨੂੰ ਜਾਨਵਰ ਦਿਖਾਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਬਾਈ ਇੱਕ ਵਾਰੀ ਨਾ ਆਪਣਾ ਐਡਰੈਸ ਤੇ ਫੋਨ ਨੰਬਰ ਵੀ ਬੋਲ ਦੇ।
ਐਡਰੈਸ ਆਪਣਾ ਬਠਿੰਡੇ ਜ਼ਿਲ੍ਹੇ ਤਲਵੰਡੀ ਸਾਬੋ ਦੇ ਨਾਲ ਮਲਕਾਣਾ ਪਿੰਡ ਹੈ ਜੀ।
ਅੱਛਾ ਜੀ।
ਫੋਨ ਨੰਬਰ 94635 93923।
ਇੱਕ ਵਾਰੀ ਫੇਰ ਬੋਲ ਦੇ ਭਰਾ।
94635 93923।
ਲਓ ਮਿੱਤਰੋ, ਕਰ ਲਓ ਸੰਪਰਕ ਤੇ ਮੇਲੇ 'ਚ ਰਹੋਗੇ 17 18 ਤਰੀਕ ਤੱਕ?
ਹਾਂਜੀ। ਹਾਂਜੀ ਹਾਂਜੀ।
ਤੇ ਮਿੱਤਰੋ, ਲੁੱਟ ਲਓ ਮੇਲਾ। ਤੁਸੀਂ ਇਹ ਵੀਡੀਓ ਵੇਖ ਕੇ ਕੱਲ ਨੂੰ ਹੀ ਚੱਕ ਲਓ ਗੱਡੀਆਂ ਤੇ ਜਾਨਵਰ ਜਿਹੜਾ ਤੁਹਾਡੇ ਪਸੰਦ ਆਉਂਦਾ ਖਰੀਦ ਲਓ। ਕੱਲ ਨੂੰ ਖਰੀਦ ਲਓ, ਪਰਸੋਂ ਖਰੀਦ ਲਓ। ਇਦੋਂ 2 ਦਿਨਾਂ ਬਾਅਦ ਤਾਂ ਤੁਹਾਨੂੰ ਜਾਨਵਰ ਇਹ ਹੋ ਸਕਦਾ ਇਹਨਾਂ ਚੋਂ ਜ਼ਿਆਦਾਤਰ ਜਾਨਵਰ ਵਿਕ ਜਾਣਗੇ। ਹੋ ਸਕਦਾ ਅੱਜ ਹੀ ਸ਼ਾਮ ਤੱਕ ਕਿਸੇ ਦਾ ਸੌਦਾ ਹੋ ਜੇ। ਮਿਲਦੇ ਆ ਫਿਰ ਮਿੱਤਰੋ ਕਿਸੇ ਹੋਰ ਨਵੀਂ ਵੀਡੀਓ 'ਚ। ਧੰਨਵਾਦ ਜੀ।